ਸੰਗਤਾਂ ਦਰਸ਼ਨ ਕਰ ਰਹੀਆਂ ਨੇ ਉਸ ਮਹਾਨ ਹਵੇਲੀ ਦੇ, ਜਿਨ੍ਹਾਂ ਨੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਦੇ ਸਰੀਰਾਂ ਦੇ ਸੰਸਕਾਰ ਕਰਨ ਲਈ ਧਰਤੀ ਖਰੀਦੀ ਸੀ। ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਜਿਸ ਕਿਸੇ ਨੇ ਦੁੱਧ ਪਿਲਾਇਆ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਜਿਸ ਕਿਸੇ ਨੇ ਮਦਦ ਕੀਤੀ, ਉਹਨਾਂ ਦੇ ਜਿਹੜੇ ਸਥਾਨ ਨੇ ਦੇਖਣ ਦੇ ਲਈ ਲੋਕ ਦੇਖ ਕਿੱਦਾਂ ਭੀੜਾਂ ਲੱਗੀਆਂ ਹੋਈਆਂ ਨੇ।
ਉਹਨਾਂ ਦੇ ਬਜ਼ੁਰਗਾਂ ਦੀ ਕੀਤੀ ਹੋਈ ਕਮਾਈ, ਉਹਨਾਂ ਦੀ ਕੀਤੀ ਹੋਈ ਕਮਾਈ ਜਿਹੜੀ ਕਿ ਉਹਨਾਂ ਨੇ ਸਿੱਖ ਧਰਮ ਦੇ ਉੱਤੇ ਤੇ ਲਾਤੀ। ਪਰ ਅੱਜ ਸਾਡਾ ਸਿੱਖ ਧਰਮ, ਦੁੱਖ ਦੀ ਗੱਲ ਆ, ਇੰਨੀ ਦੁਨੀਆ ਇੱਥੇ ਆਉਂਦੀ ਆ, ਵਰਲਡ ਦੇ ਵਿੱਚ ਇਹ ਹਵੇਲੀ ਵੀਡੀਓ ਦੇ ਜ਼ਰੀਏ ਝੂ ਝੂਮਦੀ ਆ ਵੀ ਇਹ ਇੱਟਾਂ ਜਵਾਬ ਮੰਗਦੇ ਨੇ ਸਾਡੇ ਸਿੱਖ ਧਰਮ ਦੇ ਉੱਤੋਂ ਵੀ ਅਸੀਂ ਕੀ ਗਲਤੀ ਕਰਤੀ ਤੀ। ਤੇ ਜਦ ਆ ਕੇ ਟੋਡਰ ਮੱਲ ਨੇ ਪਰਿਵਾਰ ਨਾਲ ਗੱਲ ਕਰੀ, ਕਹਿੰਦੇ ਉਹਨਾਂ ਦੀ ਲੜਕੀ ਦਾ ਵਿਆਹ ਹੋਣ ਵਾਲਾ ਸੀ ਵੀ ਪੁੱਤ ਤੁਹਾਡਾ ਵਿਆਹ ਕਰਨਾ। ਕਹਿੰਦੀ ਪਿਤਾ ਜੀ ਵਿਆਹ ਤਾਂ ਬਾਅਦ 'ਚ ਵੀ ਹੋ ਜਾਊਗਾ, ਵੀ ਸੰਸਕਾਰਾਂ ਦਾ ਸ- ਦੇਹਾਂ ਦਾ ਸੰਸਕਾਰ ਕਰਨਾ ਬਹੁਤ ਹੀ ਜ਼ਰੂਰੀ ਆ। ਤੇ ਉਹਨਾਂ ਨੇ ਐਡੀ ਕੁਰਬਾਨੀ ਦਿੱਤੀ ਆ ਵੀ ਅਫਸੋਸ ਦੀ ਗੱਲ ਤਾਂ ਇਹੀ ਆ ਵੀ ਇਹਨੂੰ ਕਿਉਂ ਰਿਪੇਅਰ ਨਹੀਂ ਕਰਿਆ। ਪੂਰਾ ਪੰਜਾਬ ਹੀ ਵੇਚ ਦਈਏ ਨਾ, ਪੰਜਾਬ ਵੇਚ ਕੇ ਵੀ ਅਸੀਂ ਟੋਡਰ ਮੱਲ ਦਾ ਕਰਜ਼ਾ ਨਹੀਂ ਲਾਹ ਸਕਦੇ, ਸਾਡਾ ਸਿਰ ਝੁਕਦਾ ਇਸ ਧਰਤੀ ਦੇ ਉੱਤੇ।
ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ prime uday ਦੇ ਨਾਲ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਅਸੀਂ ਖੜੇ ਹਾਂ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਉਸ ਧਰਤੀ ਤੇ ਜਿੱਥੇ ਕਲਗੀਧਰ ਪਾਤਸ਼ਾਹ ਨੇ ਆਪਣੇ ਜਿਗਰ ਦੇ ਟੋਟੇ ਨੀਹਾਂ ਵਿੱਚ ਚਿਣਵਾ ਦਿੱਤੇ। ਗੰਗੂ ਬ੍ਰਾਹਮਣ ਨੇ ਗੁਰੂ ਘਰ ਦਾ ਨਮਕ ਖਾਧਾ, ਨਮਕ ਖਾ ਕੇ ਉਸ ਦਾ ਜਿਹੜਾ ਹਰਾਮੋਪਣਾ ਸੀ ਅੰਦਰ ਦਾ, ਉਹ ਸਾਹਿਬਜ਼ਾਦਿਆਂ ਨੂੰ ਇੱਥੇ ਥੋੜੀ ਦੂਰ ਦੀਵਾਰਾਂ ਨੇ ਉੱਥੇ ਤੱਕ ਲੈ ਆਇਆ। ਜਾਤ ਦਾ ਬ੍ਰਾਹਮਣ ਸੀ। ਇਹ ਜ਼ਰੂਰੀ ਨਹੀਂ ਵੀ ਕਿ ਹਰ ਬੰਦੇ ਦੀ ਉਹ ਹੋਵੇ, ਬੰਦਾ ਕਿਸੇ ਵੀ ਧਰਮ ਦਾ ਬੇਈਮਾਨ ਹੋ ਸਕਦਾ ਹੈ। ਛੋਟੇ ਛੋਟੇ ਬੱਚੇ ਨੇ ਸੱਤ ਸਾਲ ਦੇ, ਨੌ ਸਾਲ ਦੇ, ਨੀਹਾਂ ਵਿੱਚ ਚਿਣ ਦਿੱਤੇ ਨੇ, ਈਨ ਨਹੀਂ ਮੰਨੀ। ਉਸ ਤੋਂ ਬਾਅਦ ਕੀ ਹੋਇਆ? ਬੱਚਿਆਂ ਨੂੰ ਵਜੀਦ ਖਾਨ ਨੇ ਇੰਨਾ ਕਹਿਰ ਕੀਤਾ, ਜਿੰਦਾ ਜੀ ਨੀਹਾਂ ਦੇ ਵਿੱਚ। ਅਸੀਂ ਤਾਂ ਆਪਣੇ ਬੱਚਿਆਂ ਨੂੰ, ਮੇਰੇ ਕੋਲ ਅੱਜ ਮਾਵਾਂ ਨਹੀਂ ਖੜੀਆਂ ਕੁਝ, ਮੈਂ ਗੱਲ, ਇਹ ਦੇਖੋ ਸਾਹਿਬਜ਼ਾਦਾ ਖੜਾ ਇੱਕ ਛੋਟਾ। ਜਦੋਂ ਕਿਸੇ ਦਾ ਬੱਚਾ ਮਾਂ ਦਾ ਗੁੰਮ ਹੋ ਜਾਂਦਾ ਤਾਂ ਮਾਂ ਸਾਰੀ ਰਾਤ ਨਹੀਂ ਸੌਂਦੀ, ਬੱਚਾ ਗਿਆ ਕਿੱਥੇ, ਸਕੂਲ ਤੋਂ ਨਹੀਂ ਆਇਆ, ਤੇ ਉਹ ਨੀਹਾਂ ਵਿੱਚ ਚਿਣਵਾ ਦਿੱਤੇ ਨੇ, ਦਾਦੀ ਉਡੀਕਦੀ ਹੈ। ਜਦੋਂ ਉਹਨਾਂ ਦੇ ਮ੍ਰਿਤਕ ਸਰੀਰ, ਵਜੀਦ ਖਾਨ ਦਾ ਫਿਰ ਵੀ ਦਿਲ ਨਹੀਂ ਭਰਿਆ। ਅੱਜ ਵਜੀਦ ਖਾਨ ਨੂੰ ਯਾਦ ਕਰਨ ਵਾਲਾ ਕੋਈ ਨਹੀਂ, ਉਸ ਦੀ ਕਬਰ ਤੇ ਵੀ ਕੋਈ ਦੀਵਾ ਜਲਾਉਣ ਵਾਲਾ ਕੋਈ ਨਹੀਂ ਹੋਣਾ। ਪਤਾ ਨਹੀਂ ਉਹਦੀ ਕਬਰ ਕਿੱਥੇ ਬਣਾਈ ਹੋਈ ਕਿਸੇ ਨੇ, ਸਾਨੂੰ ਨਹੀਂ ਇਸ ਗੱਲ ਦੀ ਨੌਲੇਜ। ਪਰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਜਿਸ ਕਿਸੇ ਨੇ ਦੁੱਧ ਪਿਲਾਇਆ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਜਿਸ ਕਿਸੇ ਨੇ ਮਦਦ ਕੀਤੀ, ਉਹਨਾਂ ਦੇ ਜਿਹੜੇ ਸਥਾਨ ਨੇ ਦੇਖਣ ਦੇ ਲਈ ਲੋਕ ਦੇਖ ਕਿੱਦਾਂ ਭੀੜਾਂ ਲੱਗੀਆਂ ਹੋਈਆਂ ਨੇ। ਇਹ ਅਸੀਂ ਦਰਸ਼ਨ ਕਰਾ ਰਹੇ ਹਾਂ ਸੰਗਤਾਂ ਨੂੰ ਦੀਵਾਨ ਟੋਡਰ ਮੱਲ ਦੀ ਉਸ ਹਵੇਲੀ ਦੇ, ਜਿਸ ਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਕਰਨ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ। ਇਦਾਂ ਇਦਾਂ ਮੋਹਰਾਂ ਖੜੀਆਂ ਕਰਕੇ ਗੱਲਬਾਤ ਕਰਦੇ ਹਾਂ। ਕੁਝ ਕਾਨੂੰਨੀ ਨੁਕਤੇ ਨੇ, ਕਿਉਂਕਿ ਹਾਈ ਕੋਰਟ ਦੇ ਵਿੱਚ ਇਸ ਹਵੇਲੀ ਦਾ ਕੇਸ ਚੱਲ ਰਿਹਾ ਹੈ, ਐਸਐਚਓ ਸਾਹਿਬ ਨੇ ਦੱਸਿਆ ਹੈ, ਤੇ ਇਸ ਹਵੇਲੀ ਨੂੰ ਜੋ ਹੈ ਵਿਰਾਸਤੀ ਧਰੋਹਰ ਐਲਾਨ ਕਰ ਦਿੱਤਾ ਗਿਆ ਹੈ। ਕੋਈ ਛੇੜਛਾੜ ਹੁੰਦੀ ਹੈ ਤੇ ਫਿਰ ਪ੍ਰਸ਼ਾਸਨ ਤੇ ਪੁਲਿਸ ਨੂੰ ਵੀ ਦਿੱਕਤ ਹੋਏਗੀ, ਪਰ ਸੰਗਤਾਂ ਦੂਰੋਂ ਦਰਸ਼ਨ ਕਰ ਰਹੀਆਂ ਨੇ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ। ਪੰਧੇਰਾਂ ਤੋਂ ਜੀ।
ਪੰਧੇਰਾ ਤੋਂ। ਸਾਹਿਬਜ਼ਾਦਿਆਂ ਦੀ ਉਮਰ ਸੱਤ ਸਾਲ ਸੀ, ਕਿੰਨੀ ਉਮਰ? ਨੌ ਸਾਲ ਸੀ। ਤੁਹਾਡੀ ਉਮਰ ਕਿੰਨੀ ਹੈ?
ਮੇਰੇ ਬਾਰਾਂ ਸਾਲ ਦੀ।
ਬਾਰਾਂ ਸਾਲ ਹੈ। ਤੁਹਾਡੇ ਵਰਗੇ ਬੱਚੇ ਸੀ, ਤਿੰਨ ਸਾਲ ਛੋਟੀ ਸੀ ਉਮਰ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ। ਉਹਨਾਂ ਦੇ ਸਰੀਰ ਪਏ ਨੇ ਸਰਹੰਦ ਦੀ ਧਰਤੀ ਤੇ ਰੁਲ ਰਹੇ ਨੇ। ਉਹਨਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਵਾਲਾ ਇਹ ਸੀ ਟੋਡਰ ਮੱਲ। ਇਸ ਹਵੇਲੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ ਪੁੱਤਰ? ਕਿਹੜੀ ਕਲਾਸ?
ਸੱਤਵੀਂ।
ਕਿਸ ਤਰ੍ਹਾਂ ਰੋ ਰਿਹਾ? ਥੋੜਾ ਥੋੜਾ ਅੱਖਾਂ ਜਿਹੀਆਂ ਭਰ ਆਉਂਦੀਆਂ ਨੇ, ਕਿਉਂਕਿ ਸਾਹਿਬਜ਼ਾਦਿਆਂ ਦਾ ਹਾਲ ਹੀ ਉਹਨੇ ਐ ਕੀਤਾ ਸੀ। ਉਹ ਤਾਂ ਕਲਗੀਧਰ ਪਾਤਸ਼ਾਹ ਦੇ ਲਾਲ ਸਨ, ਉਹ ਕਿੱਥੇ ਡੋਲੇ, ਉਹਨਾਂ ਨੂੰ ਕਾਹਦੀ ਪਰਵਾਹ ਸੀ? ਕਿਸ ਤਰ੍ਹਾਂ ਲੱਗ ਰਿਹਾ?
ਬਹੁਤ
ਬਹੁਤ ਬਹੁਤ ਉਦਾਸੀ।
ਬਹੁਤ ਉਦਾਸੀ ਹੋ ਰਹੀ।
ਕਾਹਦੀ ਉਦਾਸੀ ਹੈ?
ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣਾ ਦਿੱਤੇ।
ਜੇ ਹੁੰਦੇ ਅੱਜ
ਵਧੀਆ ਹੁੰਦਾ ਜੀ।
ਵਧੀਆ ਹੁੰਦਾ, ਮਿਲਦਾ ਗੱਲਾਂ ਕਰਦੇ।
ਹਾਂਜੀ।
ਕਹਿੰਦਾ ਬਹੁਤ ਉਦਾਸ ਹੈ ਮਨ, ਜੇ ਛੋਟੇ ਸਾਹਿਬਜ਼ਾਦੇ ਹੁੰਦੇ। ਚਲੋ ਹੁਣ ਹੀ ਖੇਲ ਖੇਲ ਗਈ ਹੈ, ਸਰਸਾ ਤੋਂ ਵਿਛੋੜੇ ਨੇ। ਗੰਗੂ ਤਾਂ ਉੱਥੇ ਹੀ ਬੇਈਮਾਨ ਹੋ ਗਿਆ ਸੀ, ਉਹਨੂੰ ਮੋਹਰਾਂ ਮੂਹਰਾਂ ਦਾ ਲਾਲਚ ਤਾਂ ਬਾਅਦ ਵੀ ਨਹੀਂ ਸੀ, ਉਹਨੇ ਉਹਦੇ ਤਾਂ ਖੋਪੜ ਖਰਾਬ ਹੋ ਗਿਆ ਸੀ। ਉਹਨੇ ਤਾਂ ਪਹਿਲੇ ਹੀ ਸਕੀਮ ਬਣਾ ਲਈ ਸੀ ਕਿ ਇੱਕ ਵਾਰ ਸੇਹੜੀ ਪਹੁੰਚਣ ਦਾ ਸਹੀ, ਮੈਂ ਜਾਣਾ ਹੀ ਜਾਣਾ ਮੋਰਿੰਡੇ ਥਾਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੜੀ ਬੁਰੀ ਹਾਲਤ ਵਿੱਚ ਹੈ ਹਵੇਲੀ।
ਹਾਂਜੀ, ਇਹ ਹਵੇਲੀ ਦੀਆਂ ਇੱਟਾਂ ਪੁੱਛ ਰਹੀਆਂ ਨੇ ਸਾਡੇ ਸਿੱਖ ਧਰਮ ਨੂੰ ਵੀ ਉਸ ਟਾਈਮ ਦੇ ਵਿੱਚ ਜੇ ਅਸੀਂ ਲਾਈਏ, ਅੱਜ ਤਕਰੀਬਨ ਤਿੰਨ ਸੌ ਸਤਾਰਾਂ ਅਠਾਰਾਂ ਸਾਲ ਹੋ ਗਏ ਇਹ ਗੱਲ ਨੂੰ, ਵੀ ਜੇ ਅਸੀਂ ਬੈਂਕ ਦੇ ਵਿੱਚ ਲੱਖ ਰੁਪਈਆ ਲਾ ਦਿੰਦੇ ਹਾਂ ਤੇ ਛੇ ਸੱਤ ਸਾਲ ਦੇ ਵਿੱਚ ਦੁੱਗਣਾ ਹੋ ਜਾਂਦਾ, ਦੋ ਲੱਖ ਰੁਪਈਆ ਹੋ ਜਾਂਦਾ। ਪਰ ਟੋਡਰ ਮੱਲ ਦੇ ਸਿਰ ਝੁਕਦਾ ਸਾਡਾ ਹਵੇਲੀ ਤੇ ਆ ਕੇ, ਕੈਮਰਾ ਉਧਰ ਘੁਮਾ ਮਾੜਾ ਜਿਹਾ। ਇਹ ਮੈਂ ਚਾਰ ਪੰਜ ਸਾਲ ਤੋਂ ਇੱਥੇ ਆਉਂਦਾ ਰਹਿਣਾ, ਜਦ ਵੀ ਦੇਖਦੇ ਹਾਂ ਅਸੀਂ ਇਹ ਪੈੜਾਂ ਖੜੀਆਂ ਮਿਲਦੀਆਂ ਨੇ। ਜੇ ਇੱਥੇ ਅਸੀਂ ਗੱਲ ਕਰਦੇ ਹਾਂ, ਪਿਛਲੀ ਵਾਰੀ ਲੇਬਰ ਲੱਗੀ ਉਹਦੀ ਬਿਹਾਰੀ ਲੱਗੇ ਤੇ ਮੈਂ ਉਹਨਾਂ ਨਾਲ ਗੱਲਬਾਤ ਕਰੀ ਵੀ ਯਾਰ ਇਹ ਇਹਦਾ ਰਿਪੇਅਰ ਕਿਉਂ ਨਹੀਂ ਹੋ ਰਹੀ? ਕਹਿੰਦਾ ਜੀ ਇੱਥੇ ਜਿਹੜੇ ਬਿੱਲ ਪਾਸ ਹੁੰਦੇ ਨੇ ਇਹਦੇ 'ਚ ਕਿੱਲ ਲੱਗੇ ਹੋਏ ਨੇ ਜਾ ਕੇ, ਹੁਣ ਤੁਸੀਂ ਦੇਖ ਰਹੇ ਹੋ, ਚਲੋ ਹੁਣ ਤਾਂ ਪ੍ਰਸ਼ਾਸਨ ਅੰਦਰ ਹੀ ਬਣ ਰਿਹਾ, ਵੀ ਇਹਦੇ ਵਿੱਚੋਂ ਵੀ ਲੋਕ ਬਿੱਲਾਂ ਦੇ ਵਿੱਚੋਂ ਵੀ ਪੈਸੇ ਖਾ ਜਾਂਦੇ ਨੇ। ਬਿਹਾਰੀ ਨੇ ਮੈਨੂੰ ਇਹ ਗੱਲ ਕਹੀ ਸੀ। ਬੜਾ ਦੁੱਖ ਲੱਗਦਾ, ਬੜਾ ਅਫਸੋਸ ਲੱਗਦਾ ਵੀ ਸਾਡੇ ਸਿੱਖ ਧਰਮ ਦੇ ਵਿੱਚ ਕੁਛ ਇਹੋ ਜਿਹੇ ਲੋਕ ਨੇ ਜਿਹੜੇ ਇੱਥੋਂ ਵੀ ਕੁੰਡੀਆਂ ਲਾਉਣੀਆਂ ਚਾਹੁੰਦੇ ਨੇ।
ਸਾਹਿਬ ਜੀ, ਮੈਂ ਤੁਹਾਡਾ ਸਵਾਲ ਕੱਟਦਾ। ਹਰ ਧਰਮ ਦੇ ਵਿੱਚ ਗੰਗੂ ਬਾਹਮਣ ਹੁੰਦੇ ਨੇ, ਹਰ ਧਰਮ ਦੇ ਵਿੱਚ ਵਜੀਦਾ ਹੁੰਦਾ, ਆਪਾਂ ਨੇ ਉਹਨਾਂ ਤੋਂ ਕੀ ਲੈਣਾ? ਕੋਈ ਯਾਦ ਕਰਦਾ ਵਜੀਦੇ ਦੀ ਕਬਰ ਤੇ ਕੋਈ ਦੀਵਾ ਬਾਲਣ ਵਾਲਾ ਨਹੀਂ, ਤੁਸੀਂ ਕੁੱਤੇ ਵੀ ਨਹੀਂ ਮੂੰਹ। ਚਲੋ ਗੱਲ ਗਲਤ ਸ਼ਬਦਾਂ ਦਾ ਹੇਰ ਫੇਰ ਹੈ, ਪਰ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਨ ਲਈ ਦੇਖੋ ਕਿੱਡਾ ਖਾਲਸਾ ਨਿਸ਼ਾਨ।
ਹਾਂ, ਹਾਂ, ਸਿਰ ਝੁਕਦਾ ਧਰਤੀ ਦੇ ਉੱਤੇ। ਪਰ ਉਹ ਟਾਈਮ ਜੇ ਲਾਇਆ ਜਾਵੇ ਤਾਂ ਸਾਰਿਆਂ ਨੂੰ ਪਤਾ, ਮੋਬਾਈਲ ਦੇ ਉੱਤੇ ਆਉਂਦੇ ਨੇ ਵੀ ਉਹ ਦੋ ਅਰਬ ਪੰਜਾਹ ਕਰੋੜ ਰੁਪਈਆ ਕੀਮਤ ਬਣਦੀ ਤੀ ਉਹਨਾਂ ਦੀ। ਦੂਜਾ ਲੈ ਸੱਤ ਕੁਇੰਟਲ ਅੱਸੀ ਕਿਲੋ ਵਜਨ ਦੀ ਉਹ ਮੋਹਰਾਂ ਦਾ। ਵੀ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਵੀ ਸਲਾਹ ਕਰੀ ਵੀ ਅੱਜ ਇਹ ਸਾਡਾ ਜ਼ਰੂਰੀ ਕੰਮ ਆ ਵੀ ਅਸੀਂ ਬੱਚਿਆਂ ਦਾ ਸੰਸਕਾਰ ਕਰੀਏ, ਤੇ ਪਰਿਵਾਰ ਨੇ ਵੀ ਉਹਨਾਂ ਦਾ ਸਾਥ ਦਿੱਤਾ। ਉਹਨਾਂ ਦੇ ਬਜ਼ੁਰਗਾਂ ਦੀ ਕੀਤੀ ਹੋਈ ਕਮਾਈ, ਉਹਨਾਂ ਦੀ ਕੀਤੀ ਹੋਈ ਕਮਾਈ ਜਿਹੜੀ ਕਿ ਉਹਨਾਂ ਨੇ ਸਿੱਖ ਧਰਮ ਦੇ ਉੱਤੇ ਤੇ ਲਾਤੀ। ਪਰ ਅੱਜ ਸਾਡਾ ਸਿੱਖ ਧਰਮ, ਦੁੱਖ ਦੀ ਗੱਲ ਆ, ਇੰਨੀ ਦੁਨੀਆ ਇੱਥੇ ਆਉਂਦੀ ਆ, ਵਰਲਡ ਦੇ ਵਿੱਚ ਇਹ ਹਵੇਲੀ ਵੀਡੀਓ ਦੇ ਜ਼ਰੀਏ ਝੂ ਝੂਮਦੀ ਆ, ਵੀ ਇਹ ਇੱਟਾਂ ਜਵਾਬ ਮੰਗਦੇ ਨੇ ਸਾਡੇ ਸਿੱਖ ਧਰਮ ਦੇ ਉੱਤੋਂ ਵੀ ਅਸੀਂ ਕੀ ਗਲਤੀ ਕਰਤੀ ਤੀ।
ਸਹੀ ਗੱਲ ਬੋਲੀ ਹੈ। ਟੋਡਰ ਮੱਲ ਦੀ ਹਵੇਲੀ ਦੀ ਹਰ ਇੱਟ ਜਵਾਬ ਮੰਗਦੀ ਹੈ। ਟੋਡਰ ਸਿੱਖ ਧਰਮ ਜਵਾਬ ਮੰਗਦੀ ਹੈ, ਸਾਥੋਂ ਜਵਾਬ ਮੰਗਦੀ ਹੈ।
ਧਰਮ ਜਵਾਬ ਮੰਗਦੀ
ਉਸ ਦੀ ਪਤਨੀ ਨੇ ਇਸ ਹਵੇਲੀ ਦੇ ਵਿੱਚ ਬੈਠ ਕੇ ਮਸ਼ਵਰਾ ਕੀਤਾ ਸੀ, ਕਹਿੰਦੀ ਘਰ ਦੇ ਵਿੱਚ ਜਿਹੜਾ ਸੋਨਾ ਉਹ ਵੀ ਲੈ ਜਾ, ਜ਼ਮੀਨ ਹੈ ਉਹ ਵੀ ਵੇਚ ਦੇ, ਸਾਰਾ ਕੁਝ ਕਰ ਦੇ, ਪਰ ਉਹਦਾ ਢਿੱਡ ਨਹੀਂ ਸੀ ਭਰਿਆ ਵਜੀਦ ਖਾਨ ਦਾ। ਉਹਦਾ ਢਿੱਡ ਭਰ ਕੇ ਫਿਰ ਸਾਹਿਬਜ਼ਾਦਿਆਂ ਦੇ ਸਰੀਰ ਉਹਨੇ ਲਏ ਸਨ। ਖਰੀਦੇ ਤਾਂ ਨਹੀਂ ਕਹਿ ਸਕਦਾ, ਪਰ ਇਸ ਮਹਾਨ ਆਤਮਾ ਨੂੰ ਸਾਰੀਆਂ ਸੰਗਤਾਂ ਨਮਸਕਾਰ ਕਰਦੀਆਂ।
ਇਹ ਜੀ ਦੇਖੋ, ਜਿਹੜਾ ਇਤਿਹਾਸ ਬੋਲਦਾ ਕੁਛ ਅਸੀਂ ਵੀ ਚਲੋ ਪੜ੍ਹਦੇ ਰਹੇ ਨੇ, ਮੈਂ ਆਰਮੀ ਚੋਂ ਰਿਟਾਇਰਮੈਂਟ ਹਾਂ। ਤੇ ਜਦ ਆ ਕੇ ਟੋਡਰਮੱਲ ਨੇ ਪਰਿਵਾਰ ਨਾਲ ਗੱਲ ਕਰੀ, ਕਹਿੰਦੇ ਉਹਨਾਂ ਦੀ ਲੜਕੀ ਦਾ ਵਿਆਹ ਹੋਣ ਵਾਲਾ ਸੀ, ਵੀ ਪੁੱਤ ਤੁਹਾਡਾ ਵਿਆਹ ਕਰਨਾ। ਕਹਿੰਦੀ ਪਿਤਾ ਜੀ ਵਿਆਹ ਤਾਂ ਬਾਅਦ 'ਚ ਵੀ ਹੋ ਜਾਊਗਾ, ਵੀ ਸੰਸਕਾਰਾਂ ਦਾ ਦੇਹਾਂ ਦਾ ਸੰਸਕਾਰ ਕਰਨਾ ਬਹੁਤ ਹੀ ਜ਼ਰੂਰੀ ਆ। ਤੇ ਉਹਨਾਂ ਨੇ ਐਡੀ ਕੁਰਬਾਨੀ ਦਿੱਤੀ ਆ ਵੀ ਅਫਸੋਸ ਦੀ ਗੱਲ ਤਾਂ ਇਹੀ ਆ ਵੀ ਇਹਨੂੰ ਕਿਉਂ ਰਿਪੇਅਰ ਨਹੀਂ ਕਰਿਆ। ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਵੇ, ਦੁਨੀਆ ਦੇ ਦਰਸ਼ਨ ਕਰੇ ਵੀ ਇਹ ਦੇਖੋ ਜਗ੍ਹਾ ਜਦ ਵੀ ਇੱਥੇ ਆਉਣੇ ਆ ਸਾਲ ਨੂੰ, ਦੋ ਸਾਲ ਨੂੰ। ਇੱਕ ਹੋਰ ਦੇਖੋ, ਇਹਨਾਂ ਦਾ ਕੈਮਰਾ ਘੁਮਾਇਆ ਉਧਰ ਮਾਰਿਆ, ਉਹ ਜਦ ਇਹ ਫਤਿਹਗੜ੍ਹ ਸਾਹਿਬ ਦਾ ਇਹ ਆਪਣਾ ਜੋੜ ਮੇਲ ਹੋਊਗਾ, ਚਲੋ ਲੋਕਾਂ ਨੇ ਮੇਲਾ ਬਣਾ ਲਿਆ ਤੇ ਸਤਿ ਸ੍ਰੀ ਅਕਾਲ। ਉਹ ਪੈੜਾਂ ਲਾ ਦੇਣਗੇ ਇਹ ਆ, ਪੰਦਰਾਂ ਦਿਨ ਨੂੰ ਆ ਜਾਓ, ਫੇਰ ਪੈੜਾਂ ਨੇ ਲਾ ਦੇਣੀ ਵੀ ਇੱਥੇ ਵੀ ਰਾਜਨੀਤੀ ਚੱਲ ਰਹੀ ਆ ਇੱਥੇ ਚਾਹੇ।
ਸਰਦਾਰ ਜੀ, ਮੈਂ ਤੁਹਾਡੀ ਗੱਲ ਕੱਟਦਾ, ਸਿੱਖ ਕੌਮ ਬੜੀ ਅਮੀਰ ਹੈ, ਬਾਹਰਲੇ ਦੇਸ਼ਾਂ ਵਿੱਚ ਵੀ ਆਪਾਂ ਲੋਕ ਰਾਜ ਕਰਦੇ ਹਾਂ। ਜੇ ਆਪਾਂ ਸੌ ਸੌ ਰੁਪਇਆ ਵੀ ਪਾਉਣ ਲੱਗੇ ਤਾਂ ਅਸੀਂ ਜਿੱਕਣਾ ਸਾਹਿਬਜ਼ਾਦਿਆਂ ਦੇ ਅੱਜ ਸਰੀਰਾਂ ਵਾਲੀ ਜਗ੍ਹਾ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ ਜੋਤੀ ਸਰੂਪ, ਜਾਂ ਜਿੱਥੇ ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਸੀ, ਜਿਸ ਤਰ੍ਹਾਂ ਉਹ ਸੋਨੇ ਵਿੱਚ ਮੜ੍ਹੀ ਗਈ ਹੈ, ਸਾਡੇ ਲਈ ਕੀ ਬੜੀ ਗੱਲ ਹੈ ਜੀ।
ਬੜੀ ਗੱਲ ਨਹੀਂ ਜੀ, ਇਹ ਪ੍ਰਸ਼ਾਸਨ ਤੋਂ ਪੁੱਛੋ। ਇੱਥੇ ਜਿਵੇਂ ਸਾਡੇ ਮਹਿਕਮਾ ਵੀ ਬੈਠਾ ਤੇ ਪੁਲਿਸ ਪ੍ਰਸ਼ਾਸਨ ਵੀ ਬੈਠਾ, ਇਹ ਕੋਈ ਆਪਦੇ ਅੰਡਰ ਚ ਆ ਕੇ ਇਹਨੂੰ ਰਿਪੇਅਰ ਨਹੀਂ ਕਰ ਸਕਦਾ। ਇਹਨਾਂ ਦਾ ਪਰਿਵਾਰ ਆ ਜਿਹੜਾ, ਇਹਨਾਂ ਦਾ ਪਿਛੋਕੜ ਟੋਡਰਮੱਲ ਦਾ ਪਰਿਵਾਰ ਹਜੇ ਵੀ ਆ ਇੱਥੇ, ਤੇ ਉਹ ਵੀ ਕਹਿੰਦੇ ਨੇ ਸਾਨੂੰ ਮੌਕਾ ਦੇ ਦਿਓ, ਅਸੀਂ ਕਰ ਦਿੰਦੇ ਹਾਂ। ਸਿੱਖ ਧਰਮ ਵੀ ਕਹਿੰਦਾ ਬਾਹਰ ਸਾਡੇ ਐਨ ਆਰ I ਭਰਾ ਇੰਨੇ ਬੈਠੇ ਨੇ ਵੀ ਇੱਕ ਵਾਰੀ ਪਰਾਂ ਹਟੋ, ਅਸੀਂ ਇਹਦੀ ਰਿਪੇਅਰ ਕਰ ਦਿੰਦੇ ਹਾਂ।
ਸਰਕਾਰਾਂ ਦੋਸ਼ੀ ਆ,
ਸਰਕਾਰਾਂ ਹੀ ਕਹਿ ਸਕਦੇ ਆ, ਜਾਂ ਹੁਣ ਤੱਕ ਇਹਨਾਂ ਨੂੰ ਆਪ ਦੇ ਮਹਿਲ ਬਣਾਉਣ ਤਾਂ ਦਿਖ ਜਾਂਦੇ ਨੇ, ਆਪ ਦੀਆਂ ਸੌ ਸੌ ਗੱਡੀਆਂ ਲੈ ਕੇ ਤਾਂ ਇਹ ਚੱਲਦੇ ਨੇ, ਉੱਥੇ ਦਾ ਖਰਚਾ ਕਰ ਰਹੇ ਨੇ। ਇੱਥੇ ਹਾਂ ਵੀ ਭਰ ਰਹੇ ਵੀ ਸਾਡੇ ਹੱਥ ਖੜੇ ਨੇ। ਸ਼੍ਰੋਮਣੀ ਕਮੇਟੀ ਤਾਂ ਕਰ ਸਕਦੀ ਆ, ਸ਼੍ਰੋਮਣੀ ਕਮੇਟੀ ਕੋਲ ਤਾਂ ਬਹੁਤ ਬਜਟ ਆ। ਤੇ ਇੱਥੇ ਆ ਕੇ ਅਸੀਂ ਜਿਵੇਂ ਕਹਿੰਦੇ ਨੇ ਵੀ ਇਹ ਇੱਟਾਂ ਹੀ ਜਵਾਬ ਹੀ ਮੰਗਦੀਆਂ ਰਹਿਣਗੀਆਂ। ਜੇ ਪੂਰਾ ਮੈਂ ਅੱਜ ਇਹ ਤੇ ਤੁਹਾਡੇ ਜਰੀਏ ਕਹਿਣਾ, ਪੂਰਾ ਪੰਜਾਬ ਹੀ ਵੇਚ ਦਈਏ ਨਾ, ਪੰਜਾਬ ਵੇਚ ਕੇ ਵੀ ਅਸੀਂ ਟੋਡਰਮੱਲ ਦਾ ਕਰਜ਼ਾ ਨਹੀਂ ਲਾਹ ਸਕਦੇ, ਸਾਡਾ ਸਿਰ ਝੁਕਦਾ ਇਸ ਧਰਤੀ ਦੇ ਉੱਤੇ।
ਸਹੀ ਗੱਲ ਹੈ। ਪੂਰੇ ਪੰਜਾਬ ਦੀ ਅੱਜ ਇੰਨੀ ਕੀਮਤ ਨਹੀਂ ਜਿਹੜੀ ਕੀਮਤ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕਰਨ ਲਈ ਟੋਡਰ ਮੱਲ ਦੀ ਹਵੇਲੀ ਦੇ ਵਿੱਚ ਉਹਨਾਂ ਨੇ ਉਤਾਰੀ ਸੀ। ਟੋਡਰ ਮੱਲ ਦੀ ਹਵੇਲੀ ਸਿੱਖ ਧਰਮ ਤੋਂ ਜਵਾਬ ਮੰਗਦੀ ਹੈ, ਸਾਤੋਂ ਜਵਾਬ ਮੰਗਦੀ ਹੈ। ਉਹ ਇੱਟਾਂ ਅੱਜ ਰੋਂਦੀਆਂ ਨੇ ਕਿ ਕਾ ਅਸੀਂ ਕੀ ਗਲਤੀ ਕਰ ਲਈ।
ਅਸੀਂ ਕੀ ਗਲਤੀ ਕਰ ਲਈ? ਹੂੰ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ, ਗੱਲ ਕਰਨਾ ਚਾਹੁੰਦੇ ਹੋ?
ਪਟਾਲ ਖੁਰਦ ਨਹੀਂ।
ਕੀ ਲੱਗਦਾ ਬੱਚੇ ਵੀ ਨਹੀਂ ਹੈਗੇ, ਟੋਡਰ ਮੱਲ ਵੀ ਨਹੀਂ ਹੋਇਆ, ਆਪਾਂ ਹੱਥ ਬੰਨੀ ਖੜੇ। ਕੈਮਰਾਮੈਨ ਦਿਖਾ ਦਿਓ, ਲਓ ਕੁਝ ਗੁਰਸਿੱਖ ਖੜੇ ਨੇ, ਹੱਥ ਬੰਨੀ ਖੜੇ ਨੇ, ਕਮਾਈਆਂ ਹੁੰਦੀਆਂ ਨੇ। ਬਾਈ ਜੀ ਨੇ ਗੱਲ ਕੀਤੀ ਆ ਕਿ ਉਹ ਜਿਹੜਾ ਵਜੀਦ ਖਾਨ ਸੀ ਉਹਦੀ ਤਾਂ ਮੜੀ ਵੀ ਪਤਾ ਨਹੀਂ ਕੋਈ ਦੀਵਾ ਬਾਲਦਾ ਨਹੀਂ ਹੋਣਾ, ਪਤਾ ਨਹੀਂ ਕਿੱਥੇ ਹੋਣੀ ਆ ਉਹਦੀ, ਤੇ ਅੱਜ ਨਮਸਕਾਰ ਕਰਦੇ ਨੇ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਹਾਈ ਕੋਰਟ ਦੇ ਵਿੱਚ ਮੈਨੂੰ ਐਸ ਐਚ ਓ ਸਾਹਿਬ ਨੇ ਦੱਸਿਆ ਕਿ ਇਹਦਾ ਜਿਹੜਾ ਕੇਸ ਹੈ ਹਾਈ ਕੋਰਟ ਵਿੱਚ ਲੱਗਿਆ ਵਾ, ਇਹ ਸਾਹਮਣੇ ਬੋਰਡ ਵੀ ਲੱਗਿਆ ਵਾ ਕਿ ਇਸ ਹਵੇਲੀ ਦੇ ਨਾਲ ਕੋਈ ਤੋੜ ਭੰਨ ਕਰੇਗਾ ਤਾਂ ਫਿਰ ਇੱਕ ਗੱਲ ਤਾਂ ਹੈਗੀ, ਫਿਰ ਤਾਂ ਪ੍ਰਸ਼ਾਸਨ ਹੀ ਹੈ, ਫਿਰ ਤਾਂ ਪ੍ਰਸ਼ਾਸਨ ਨੂੰ ਹੀ ਜ਼ਿੰਮੇਵਾਰ ਸਮਝਾ ਸਮਝਣਗੇ ਕਿ ਹਵੇਲੀ ਦੇ ਵਿੱਚ ਤੁਸੀਂ ਕਿਵੇਂ ਇਹਨਾਂ ਨੂੰ ਵੜਨ ਦਿੱਤਾ। ਦੇਖਦੇ ਹਾਂ ਗੁਰੂ ਮਹਾਰਾਜ ਕਦੋਂ ਸੁਣਦਾ ਹੈ, ਕਦੋਂ ਸਿੱਖ ਸੰਗਤਾਂ ਇਸ ਹਵੇਲੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਦੀਆਂ ਨੇ। ਤੇ ਐਸ ਜੀ ਪੀ ਸੀ ਵਾਲਿਆਂ ਨੂੰ ਬਾਈ ਜੀ ਨੇ ਇੱਕ ਲਾਹਣਤਾਂ ਪਾਈਆਂ ਨੇ ਕਿ ਬਥੇਰਾ ਕੁਛ ਹੈ, ਤੁਸੀਂ ਆਪਣੀਆਂ ਕੈਮਰੀ ਗੱਡੀਆਂ ਨੇ ਦੇਖੋ, ਕੈਮਰੀਆਂ ਗੱਡੀਆਂ ਵਾਲੇ, ਸਿੰਘਾਸਨਾਂ ਤੇ ਬੈਠਣ ਵਾਲੇ, ਹੁਕਮ ਚਲਾਉਣ ਵਾਲੇ ਵਜੀਦ ਖਾਨ ਗੰਗੂ, ਜੇ ਤੁਸੀਂ ਉਹਨਾਂ ਦੇ ਘਰ ਯਾਦ ਕਰ ਲਓ ਨਾ ਫਿਰ ਤੁਹਾਨੂੰ ਤਰਸ ਆ ਜਾਣਾ। ਠੀਕ ਬੋਲਿਆ ਜੀ? ਹਾਂਜੀ, ਕਿੱਥੋਂ ਆਏ ਹੋ?
ਬਹਿਮਨ ਦੀਵਾਨੇ ਤੋਂ।
ਹਾਂਜੀ, ਇਹ ਕਿਹੜੇ ਜ਼ਿਲ੍ਹੇ 'ਚ ਹੈ ਜੀ?
ਬਹਿਮਨ ਦੀਵਾਨੇ ਤੋਂ। ਬਠਿੰਡਾ ਜ਼ਿਲ੍ਹਾ ਜੀ।
ਬਠਿੰਡੇ ਜ਼ਿਲ੍ਹੇ ਵਾਲੇ ਕਿਸ ਤਰ੍ਹਾਂ ਲੱਗ ਰਿਹਾ ਅੱਜ? ਇਹ ਟੋਡਰ ਮੱਲ ਉਹ ਸੀ ਜਿਹਨੇ, ਕਿੰਨੀ ਉਮਰ ਹੈ?
ਜੀ ਦਸ ਸਾਲ।
ਦਸ ਸਾਲ, ਤੁਹਾਤੋਂ ਇੱਕ ਸਾਲ ਛੋਟਾ ਸੀ ਸਾਹਿਬਜ਼ਾਦਾ। ਉਹਨਾਂ ਦੇ ਸਰੀਰ ਰੋਲੇ ਰਹੇ ਸੀ ਉੱਥੇ। ਸੂਬੇ ਨੇ ਐਲਾਨ ਕਰ ਦਿੱਤਾ ਸੀ ਕਿ ਜਿਹੜਾ ਇਹਨਾਂ ਦੇ ਸਰੀਰਾਂ ਨੂੰ ਹੱਥ ਲਾਏਗਾ ਉਹਨੂੰ ਕੋਹਲੂ ਦੇ ਵਿੱਚ ਪੀੜ ਦਿਆਂਗੇ। ਮੋਤੀ ਮਹਿਰੇ ਨੂੰ ਪੀੜਿਆ ਸੀ। ਇਸ ਸੂਰਮੇ ਨੇ ਆਪਣੇ ਬੱਚਿਆਂ ਦਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਸੰਸਕਾਰ ਕਰਨ ਲਈ ਹਵੇਲੀ ਖਰੀਦੀ ਸੀ। ਅੱਜ ਹਵੇਲੀ ਦੀ ਹਾਲਤ ਮਾੜੀ ਹੈ, ਕੀ ਮਹਿਸੂਸ ਕਰ ਰਿਹਾ? ਕਿਹੜੀ ਕਲਾਸ?
ਜੀ ਪੰਜਵੀਂ।
ਕੀ ਮਹਿਸੂਸ ਹੋ ਰਿਹਾ?
ਬਹੁਤ ਬੁਰਾ ਮਹਿਸੂਸ ਹੋ ਰਿਹਾ ਹਵੇਲੀ ਦੀ ਹਾਲਤ ਵੇਖ ਕੇ ਜੀ।
ਕੀ ਮਹਿਸੂਸ ਹੋ ਰਿਹਾ?
ਜੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਸਾਰਿਆਂ ਨੂੰ।
ਪਤਾ ਸਾਹਿਬਜ਼ਾਦੇ ਕਿੱਦਾਂ ਸ਼ਹੀਦ ਹੋਏ?
ਹਾਂਜੀ, ਨੀਹਾਂ ਵਿੱਚ ਚਿਣਵਾ ਕੇ ਸ਼ਹੀਦ।
ਉਸ ਤੋਂ ਬਾਅਦ ਕੀ ਹੋਇਆ ਸੀ? ਸੰਗਤਾਂ ਹੱਥ ਬੰਨੀ ਖਲੋਤੀਆਂ ਨੇ ਟੋਡਰ ਮੱਲ ਦੀ, ਦੀਵਾਨ ਟੋਡਰ ਮੱਲ। ਅਸੀਂ ਦੀਵਾਨ ਵੀ ਨਹੀਂ ਕਹਾਂਗੇ, ਅਸੀਂ ਟੋਡਰ ਮੱਲ ਵੀ ਨਹੀਂ ਕਹਾਂਗੇ, ਕਿਉਂਕਿ ਸਾਹਿਬਜ਼ਾਦਾ ਜੋਰਾਵਰ ਫਤਿਹ ਸਿੰਘ ਉਹਨਾਂ ਦੇ ਨਾਂ ਅੱਗੇ ਬਾਬਾ ਲੱਗ ਗਿਆ। ਨੌ ਸਾਲ ਦਾ ਬਾਬਾ ਜੋਰਾਵਰ ਸਿੰਘ, ਸੱਤ ਸਾਲ ਦਾ ਫਤਿਹ ਸਿੰਘ। ਅਸੀਂ ਪਤਾ ਕੀ ਕਹਿੰਦੇ? ਬਾਬਾ ਜੋਰਾਵਰ ਸਿੰਘ। ਅਸੀਂ ਪਤਾ ਕੀ ਕਹਿੰਦੇ? ਬਾਬਾ ਫਤਿਹ ਸਿੰਘ। ਜੇ ਮੈਂ ਇਹਨਾਂ ਨੂੰ ਕਹਿ ਦਿਆਂ ਬਾਬਾ ਦੀਵਾਨ ਟੋਡਰ ਮੱਲ ਤਾਂ ਕੋਈ ਅਤਕਥਨੀ ਤਾਂ ਨਹੀਂ ਹੋਈ?
ਨਾ ਜੀ ਨਾ, ਸਤਿਕਾਰ ਹੀ ਕਰਦੇ ਹਾਂ ਜੀ ਅਸੀਂ ਤਾਂ।
ਆਓ ਜੀ ਸਿੰਘ ਸਾਹਿਬ, ਤੁਸੀਂ ਆਓ।
ਦੇਖੋ।
ਬੜੀ ਸਾਡੀ ਕੌਮ ਦੀ ਤਰਾਸਦੀ ਹੈ ਵੀ ਅਸੀਂ ਆਪਣੀ ਹਵੇਲੀਆਂ
ਨਾ ਇਹ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਅੱਗੇ ਸਾਰੇ ਗੱਲਾਂ ਕਰਦੇ ਸੀ, ਇਹ ਕੋਈ ਥੋੜਾ ਹੋਊਗਾ ਜੇ ਆਪਾਂ ਉਹ ਦੀਵਾਨ ਟੋਡਰ ਮੱਲ ਜੀ ਜੀ ਵੀ ਕਹਿ ਦਈਏ ਨਾ, ਤੇ ਉਹ ਤਾਂ ਉਹ ਆਪਾਂ ਪੂਰਾ ਕਰ ਹੀ ਨਹੀਂ ਸਕਦੇ।
ਘੱਟ ਹੈ ਉਹਦੇ ਲਈ।
ਜਿਹੜੇ ਪਹਿਲਾਂ ਵਾਲੇ ਸਿੱਖ ਕਰਦੇ ਸੀ ਉਹ ਬਹੁਤ ਹੀ ਕੁਛ ਕਰ ਗਏ। ਤੇ ਉਹ ਪਤਾ ਕੀ ਹੈ, ਜਿਹੜਾ ਕੌਮ ਦਾ ਹੌਲੀ ਹੌਲੀ ਜੇ ਪਿੱਛੇ ਰਹਿੰਦੇ ਆ ਫੇਰ ਹੀ ਗਾਂਹ, ਜੇ ਢਹਿੰਦੇ ਆ ਤੇ ਬਣਨਗੇ ਵੀ। ਵੇਖਿਓ ਤੁਸੀਂ ਕਿੱਡੇ ਸੋਹਣੇ ਬਣਨਗੇ ਇੱਥੇ ਕਿਸੇ।
ਜੀ ਛੱਡੋ ਜਕਾਰਾ ਫਿਰ ਇਸੇ।
ਹਾਂ, ਕਿਸੇ ਬੋਲੇ ਸੋ ਨਿਹਾਲ, ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ ਦੇ ਜਕਾਰੇ ਲਾ ਕੇ ਸੰਗਤਾਂ ਨੇ ਬੇਨਤੀ ਕਰ ਦਿੱਤੀ ਹੈ। ਕਹਿੰਦਾ ਨਿਹੰਗ ਸਿੰਘ ਹੈ ਗੁਰਸਿੱਖੀ ਬਾਣੇ ਵਿੱਚ ਹੈ, ਕਹਿੰਦਾ ਜੇ ਅੱਜ ਢਹਿ ਰਹੀ ਹੈ ਪਤਾ ਨਹੀਂ ਅਗਲੇ ਸਾਲ ਅਸੀਂ ਇਹਨੂੰ ਸੋਨੇ ਵਿੱਚ ਮੜੀ ਹੋਈ ਦੇਖੀਏ। ਵਧੀਆ ਕੋਸ਼ਿਸ਼ਾਂ ਕਰੋ ਐਸ ਜੀ ਪੀ ਸੀ ਵਾਲੇ, ਸੀ ਐਮ ਵੀ ਸਾਡੇ ਵਧੀਆ ਨੇ, ਭਗਵੰਤ ਮਾਨ ਸਾਹਿਬ ਵੀ, ਕਰੋ ਕਿਰਪਾ ਸਾਡੇ ਬੱਚਿਆਂ ਲਈ। ਦੁਨੀਆ ਦੀ ਸਭ ਤੋਂ ਮਹਿੰਗੀ, ਸੰਸਾਰ ਦੇ ਵਿੱਚ, ਵਰਲਡ ਦੇ ਵਿੱਚ ਇੰਨੀ ਮਹਿੰਗੀ ਜ਼ਮੀਨ ਨਹੀਂ ਕੋਈ ਖਰੀਦ ਸਕਦਾ ਜਿਹੜੀ ਇਸ ਸੂਰਮੇ ਨੇ, ਇਸ ਮਹਾਂਪੁਰਸ਼ ਨੇ, ਇਸ ਟੋਡਰ ਮੱਲ ਨੇ ਖਰੀਦੀ ਸੀ। ਆਓ ਸਮਾਂ ਰਹਿੰਦੇ, ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਨੇ। ਅੱਜ ਦੀ ਰਾਤ ਹੈ ਮਾਤਾ ਗੁਜਰੀ ਦੇ ਨਾਲ ਅੱਜ ਰਾਤ ਜਿਹੜੀ ਆਖਰੀ ਕੱਟਣੀ ਹੈ ਬੱਚਿਆਂ ਨੇ। ਅੱਜ ਮਾਂ ਗੁਜਰੀ ਨੇ ਲਾਡ ਕਰਨਾ ਹੈ, ਸਵੇਰੇ ਤੁਰ ਜਾਂਦੇ ਨੇ ਤੇ ਪਤਾ ਨਹੀਂ ਦਾਦੀ ਨੂੰ, ਕਿਉਂਕਿ ਦੋ ਦਿਨ ਵਾਪਸ ਆਉਂਦੇ ਰਹਿੰਦੇ ਨੇ। ਦੋ ਦਿਨ ਵਾਪਸ, ਪੋਤਿਆਂ ਦੇ ਨਾਲ ਦਾਦੀ ਦਾ ਪਿਆਰ ਹੁੰਦਾ ਏ। ਦੋ ਦਿਨ ਵਾਪਸ ਆਉਂਦੇ ਸੀ, ਮੋਤੀ ਮਹਿਰਾ ਦੁੱਧ ਪਿਲਾਉਂਦਾ ਸੀ, ਫਿਰ ਗੱਲਾਂ ਕਰਦੀ ਸੀ ਦਾਦੀ ਇੱਦਾਂ ਇੱਦਾਂ ਕਰਕੇ। ਉਹਨਾਂ ਨੂੰ ਕੱਲ੍ਹ ਵੀ ਉਮੀਦ ਹੋ ਸਕਦੀ ਹੈ, ਕਿਉਂਕਿ ਦਾਦੀ ਦਾ ਪੋਤਿਆਂ ਦੇ ਨਾਲ ਪਿਆਰ ਬੜਾ ਹੁੰਦਾ ਕਿ ਮੇਰੇ ਪੋਤੇ ਵਾਪਸ ਆਉਣਗੇ। ਪਰ ਅੱਜ ਅੱਜ ਦੀ ਰਾਤ ਕਹਿਰ ਦੀ ਰਾਤ ਹੈ ਜਿਹੜੀ ਮਾਤਾ ਗੁਜਰੀ ਦੇ ਨਾਲ ਉਹਨਾਂ ਨੇ ਗੁਜ਼ਾਰੀ, ਆਖਰੀ ਰਾਤ ਹੈ ਸਿੱਖ ਧਰਮ ਦੇ ਵਿੱਚ ਇਹ। ਕੱਲ੍ਹ ਉਹ ਬੱਚੇ ਵਾਪਸ ਨਹੀਂ ਆਏ। ਵਜੀਦ ਖਾਨ ਦੇ ਮਨ ਨੇ ਸਾਲੇ ਨੇ ਐਸਾ ਹੁਕਮਨਾਮਾ ਸੁਣਾਇਆ ਕਿ ਬੱਚਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਾ ਦਿੱਤਾ ਜਾਵੇ। ਹੋਰ ਕੀ ਕਹਿਣਾ ਚਾਹੁੰਦੇ?
ਉਸ ਸਮੇਂ ਨਾ ਇਹ ਪਾਤਸ਼ਾਹ ਦੇ ਜਿਹੜੀ ਬੋਲੇ ਸੋ ਨਿਹਾਲ ਦੇ ਜੈਕਾਰੇ ਬੁਲਾਉਂਦੇ ਸੀ ਨਾ ਬੱਚੇ, ਜਦੋਂ ਫਤਿਹ ਬੁਲਾਈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਜ਼ੀਰ ਖਾਨ ਦੇ ਦਰਬਾਰ ਜਦੋਂ ਵਜਾਈ, ਵਜ਼ੀਰ ਖਾਨ ਨੇ ਇਹ ਕਿਹਾ ਸੀ ਅਸੀਂ ਬੰਦ ਕਰ ਦਿਆਂਗੇ ਇਹ ਜੈਕਾਰੇ। ਇਹ ਅੱਜ ਵੀ ਲੱਗਦੇ ਆ,
ਲੱਗਦੇ ਰਹਿਣਗੇ।
ਲੱਗਦੇ ਸਦਾ ਹੀ ਦੁਨੀਆ ਆਉਂਦੀ ਰਹੂ, ਦੁਨੀਆ ਜਾਂਦੀ ਰਹੂ। ਸੂਰਜ ਨੇ ਚੜ੍ਹਨਾ, ਉਹਨੇ ਛਿਪਣਾ ਵੀ ਹੈ। ਸਮੇਂ ਦੋਨੇ ਹੀ ਆਉਂਦੇ ਆ ਤੇ ਲੱਗਣਗੇ ਤੇ ਜੈਕਾਰੇ ਸਦਾ ਹੀ ਲੱਗਦੇ ਰਹਿਣਗੇ।
ਮਲੇਰਕੋਟ
ਸਤਿ ਸ੍ਰੀ ਅਕਾਲ।
ਮਲੇਰਕੋਟਲੇ ਦਾ ਨਵਾਬ ਕਚਹਿਰੀ ਦੇ ਵਿੱਚ ਹਾਅ ਦਾ ਨਾਅਰਾ ਮਾਰ ਦਿੰਦਾ ਏ, ਮੁਸਲਮਾਨ ਹੈ। ਕਹਿੰਦਾ ਸਾਡੀ ਸ਼ਰ੍ਹਾ ਦੇ ਵਿੱਚ ਨਹੀਂ ਲਿਖਿਆ ਕਿ ਅਸੀਂ ਬੱਚਿਆਂ ਤੇ ਜ਼ੁਲਮ ਕਰੀਏ, ਸ਼ਰ੍ਹਾ ਦਾ ਪੱਕਾ ਏ, ਮੁਸਲਮਾਨ ਹੈ। ਸਾਹਿਬਜ਼ਾਦਿਆਂ ਨੇ ਕਿਹਾ ਸੀ ਕਿ ਤੁਸੀਂ ਅਸੀਂ ਮੁਸਲਮਾਨ, ਤੁਸੀਂ ਅਸਲੀ ਮੁਸਲਮਾਨ ਹੋ। ਉਹ ਕਹਿੰਦਾ ਸਾਡੀ ਸ਼ਰ੍ਹਾ ਵਿੱਚ ਨਹੀਂ ਲਿਖਿਆ ਵੀ ਬੱਚਿਆਂ ਤੇ ਜ਼ੁਲਮ ਕਮਾਇਆ ਜਾਵੇ, ਮਾਤਾ ਗੁਜਰੀ ਤੇ ਬੁੱਢੜੀ ਤੇ ਜ਼ੁਲਮ ਕਮਾਇਆ ਜਾਵੇ। ਕਹਿੰਦਾ ਮੈਂ ਸਲਾਹ ਦਿੰਦਾ ਵਜੀਦ ਖਾਨ ਨੂੰ, ਕਹਿੰਦਾ ਵੀ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਪਰ ਸੁੱਚਾ ਆਨੰਦ ਵਰਗੇ ਸੱਪ ਖੜੇ ਸਨ, ਉਹਨਾਂ ਨੇ ਪੇਸ਼ ਨਹੀਂ ਚੱਲਣ ਦਿੱਤੀ। ਗੰਗੂ ਬ੍ਰਾਹਮਣ ਵਰਗੇ ਖੜੇ ਸਨ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਉਸ ਹਵੇਲੀ ਦੇ। ਟੋਡਰ ਮੱਲ ਦੀ ਦੇ ਹਾਲਤ ਖਸਤਾ ਏ, ਪਰ ਇਹ ਇਸ ਦੀ ਵੀ ਇੱਕ ਇੱਟ ਪੂਜਲੇ ਨੇ। ਜੇ ਸੰਗਤਾਂ ਨੂੰ ਮੈਂ ਕਹਿ ਦੇਵਾਂ ਨਾ ਪ੍ਰਸ਼ਾਸਨ ਵੱਲੋਂ ਇਜਾਜ਼ਤ ਹੋਵੇ ਵੀ ਤੁਸੀਂ ਅੰਦਰ ਚਲੇ ਜਾਓ, ਤਾਂ ਇਹ ਉਸ ਸਰਹੰਦੀ ਇੱਟਾਂ ਨੇ, ਇਹ ਦੇਖੋ, ਇਹ ਸਰਹੰਦੀ ਇੱਟਾਂ ਨੇ। ਇਹਨਾਂ ਨੂੰ ਮੱਥਾ ਲਾ ਲਾ ਕੇ ਸੰਗਤਾਂ ਇਦਾਂ ਕਰਨਗੀਆਂ, ਕਿਉਂਕਿ ਇਹ ਉਸ ਸੂਰਮੇ ਦੀ ਹਵੇਲੀ ਹੈ ਜਿਸ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਸੀ। ਮੈਂ prime uday ਤੋਂ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ prime uday ਰੋਪੜ।